ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। Pendu vlog ਚੈਨਲ ਤੇ ਤੁਹਾਡਾ ਸਵਾਗਤ ਹੈ। ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੇ, ਚੜ੍ਹਦੀ ਕਲਾ ਬਖਸ਼ੇ। ਆਪਣੇ ਆਪਣੇ ਘਰਾਂ 'ਚ ਸਾਰੇ ਖੁਸ਼ ਰਹੋ, ਹੱਸਦੇ ਵਸਦੇ ਰਹੋ। ਸਵੇਰ ਦੇ ਨੌ ਵੱਜ ਗਏ ਨੇ ਜੀ। ਠੰਡ ਬਹੁਤ ਜ਼ਿਆਦਾ ਹੋ ਗਈ, ਅੱਜ ਉੱਠਣ ਤੋਂ ਲੇਟ ਹੋ ਗਏ ਜੀ। ਬੱਚਿਆਂ ਨੂੰ ਛੁੱਟੀਆਂ ਹੋਈਆਂ, ਚੱਲ ਵੀ ਕੋਈ ਘਰ ਦੇ ਕੰਮ ਹੀ ਕਰਨੇ, ਸਾਰਾ ਦਿਨ ਹੀ ਕਰੀ ਜਾਂਦੇ ਕੰਮ। ਅੱਜ ਉੱਠੇ ਜੀ ਆਪਾਂ ਸੱਤ ਵਜੇ। ਇੱਕ ਵਾਰੀ ਕਿਰਾ ਅਲਾਰਮ ਬੰਦ ਕਰ ਦਿੰਦੇ ਜਦੋਂ, ਫਿਰ ਬਾਅਦ 'ਚ ਨੀਂਦ ਜਿਹੀ ਆ ਜਾਂਦੀ ਹੈ। ਹੁਣ ਆਪਾਂ ਕੰਮਾਂ ਨੂੰ ਹੋ ਗਏ ਲੇਟ ਜੀ ਅੱਜ। ਚਲੋ ਅੱਜ ਆਪਾਂ ਸਬਜ਼ੀ ਬਣਾਉਂਦੇ ਨੇ, ਅੱਜ ਬਣਾ ਲੈਂਦੇ ਆਪਾਂ ਗੋਭੀ ਵਾਲੇ ਪਰੌਂਠੇ। ਹੁਣ ਆਪਾਂ ਕੱਦੂਕਸ ਕਰ ਲੈਣੇ ਅਦਰਕ ਦਾ ਟੁਕੜਾ ਜੀ। ਮਿਰਚਾਂ ਆਪਾਂ ਬਰੀਕ ਕੱਟ ਲਈਆਂ ਨੇ ਹਰੀਆਂ, ਪਿਆਜ਼ ਵੀ ਬਰੀਕ ਕੱਟ ਲਏ ਨੇ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਦੇਖਿਆ ਕਰੋ ਜੀ, ਜੇ ਵਧੀਆ ਲੱਗਦੀ ਤਾਂ ਅੱਗੇ ਸ਼ੇਅਰ ਕਰ ਦਿਆ ਕਰੋ। ਤੁਹਾਡੇ ਰਿਸਪੌਂਸ ਨਾਲ ਹੀ ਸਾਡੇ ਚੈਨਲ ਨੇ ਅੱਗੇ ਜਾਣਾ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਚਲੋ ਜੀ, ਹੁਣ ਆਪਾਂ ਕਰ ਲਾਂਗੇ ਗੋਭੀ ਕੱਦੂਕਸ। ਪਰੌਂਠੇ ਬਣਾਈ ਜਾਂਦੇ ਆਪਾਂ ਜੀ, ਸ਼ੁਰੂਆਤ ਕਰਦੇ ਹਾਂ ਪਰੌਂਠਿਆਂ ਦੀ। ਬਸ ਦੋ ਮਿੰਟ ਠਹਿਰ ਜਾਓ, ਪੰਜ ਦਸ ਕੁ ਮਿੰਟ ਠਹਿਰ ਜਾਓ ਜੀ। ਹੁਣ ਆਪਾਂ ਗੋਭੀ ਕਰਦੇ ਕੱਦੂਕਸ। ਅੱਗ ਰਹਿਣ ਦਿਓ ਹਜੇ, ਇਹਨੂੰ ਕੱਦੂਕਸ ਕਰ ਲਾ, ਤਿਆਰ ਕਰ ਲਾਂਦੇ ਹੁਣ ਸਮਾਨ ਮੈਨੂੰ। ਇਹ ਪਹਿਲਾਂ ਬਾਹਲਾ ਰੌਲਾ ਪਾਉਂਦੀ ਸੀਗੀ। ਚਲੋ ਜੀ, ਆਪਾਂ ਗੋਭੀ ਕੱਦੂਕਸ ਕਰ ਲਈ ਹੈ। ਆਹ ਮਸਾਲੇ ਲੈਤੇ ਨੇ ਆਪਾਂ, ਨਮਕ, ਹਲਦੀ ਅਤੇ ਗਰਮ ਮਸਾਲਾ। ਇਹ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਲੈ ਲੈਣਾ। ਨਮਕ, ਸਾਬਤ ਮਸਾਲੇ ਲੈਤੇ ਨੇ ਆਪਾਂ ਧਨੀਆ, ਜੀਰਾ। ਪਿਆਜ਼ ਆਪਾਂ ਨੇ ਕੱਦੂਕਸ ਕਰ ਲਿਆ ਜੀ, ਸੌਰੀ ਬਰੀਕ ਕੱਟ ਲਿਆ।
ਮਿਰਚ ਵੀ ਆਪਾਂ ਨੇ ਬਰੀਕ ਕੱਟ ਲਈਆਂ, ਦੋ ਹਰੀਆਂ ਮਿਰਚਾਂ। ਅਦਰਕ ਆਪਾਂ ਨੇ ਕੱਦੂਕਸ ਕੀਤਾ ਹੋਇਆ ਹੈਗਾ। ਹਰਾ ਧਨੀਆ ਵੀ ਆਪਾਂ ਨੇ ਬਰੀਕ ਕੱਟਿਆ ਹੋਇਆ ਜੀ। ਚਲੋ ਜੀ, ਹੁਣ ਆਪਾਂ ਸਟਫਿੰਗ ਤਿਆਰ ਕਰਦੇ। ਆਪਾਂ ਕੜਾਹੀ ਵਿੱਚ ਤੇਲ ਪਾਉਣੇ ਆ। ਆਪਾਂ ਪਾਵਾਂਗੇ ਅੱਧੀ ਕੜਛੀ ਤੇਲ ਦੀ ਜੀ, ਅੱਧੋ ਵੀ ਘੱਟ, ਅੱਧੀ ਪਾ ਲਾਂਗੇ ਬਸ, ਛੋਟੀ ਜਿਹੀ ਕੜਛੀ। ਤਿੰਨ ਚਾਰ ਚਮਚੇ ਤੇਲ ਦੀ ਪਾਵਾਂਗੇ ਜੀ। ਤੇਲ ਆਪਣਾ ਗਰਮ ਹੋ ਗਿਆ। ਹੁਣ ਆਪਾਂ ਪਾਉਣੇ ਆ ਵਿੱਚ ਸਾਬਤ ਮਸਾਲੇ। ਸਾਬਤ ਮਸਾਲੇ ਜੀਰਾ, ਧਨੀਆ ਆਪਾਂ ਥੋੜ੍ਹਾ ਜਿਹਾ ਬਰਾਊਨ ਹੀ ਕਰਨਾ ਜੀ, ਇਹਨੂੰ ਮਚਾਉਣਾ ਨਹੀਂ ਹੈਗਾ। ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਬਰੀਕ ਕੱਟੇ ਹੋਏ ਪਿਆਜ਼। ਤੇ ਵਿੱਚ ਹੀ ਪਾ ਦਾਂਗੇ ਆਪਾਂ ਜੀ ਅਦਰਕ ਤੇ ਹਰੀਆਂ ਮਿਰਚਾਂ। ਹੁਣ ਆਪਾਂ ਦੋ ਤਿੰਨ ਮਿੰਟ ਇਹਨੂੰ ਪਕਾਵਾਂਗੇ। ਜਦੋਂ ਪਿਆਜ਼ ਆਪਣੇ ਥੋੜ੍ਹੇ ਜਿਹੇ ਨਰਮ ਹੋ ਗਏ, ਉਹਦੇ ਵਿੱਚ ਪਾਵਾਂਗੇ ਆਪਾਂ ਗੋਭੀ ਕੱਦੂਕਸ ਕੀਤੀ ਹੋਈ। ਪਿਆਜ਼ ਹਲਕੇ ਜਿਹੇ ਬਰਾਊਨ ਹੋ ਗਏ ਆਪਣੇ। ਹੁਣ ਆਪਾਂ ਪਾ ਦਾਂਗੇ ਵਿੱਚ ਗੋਭੀ।
ਪਾਣੀ ਸੀ ਗਿੱਲਾਪਣ ਸੀ ਉਹ ਸਾਰਾ ਸੁੱਕ ਗਿਆ ਜੀ, ਕਿਉਂਕਿ ਜੇ ਗਿੱਲਾਪਣ ਰਹਿ ਜੇ ਇਹਦੇ ਵਿੱਚ ਚੰਗੀ ਤਰ੍ਹਾਂ ਨਾ ਸੁੱਕੇ ਤਾਂ ਇਹ ਆਪਣਾ ਪਰੌਂਠਾ ਖੁੱਲ੍ਹ ਜਾਂਦਾ ਜੀ। ਇਹਦੇ ਕਰਕੇ ਆਪਾਂ ਇਹਦਾ ਪਾਣੀ ਸਾਰਾ ਸੁਕਾ ਲਿਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਮਸਾਲੇ। ਤੁਸੀਂ ਇਹਦੇ ਵਿੱਚ ਲਾਲ ਮਿਰਚਾਂ ਵੱਧ ਕਰਦੇ ਹੋ, ਲਾਲ ਮਿਰਚ ਵੀ ਪਾ ਸਕਦੇ ਹੋ ਜੀ। ਆਪਾਂ ਹਰੀਆਂ ਮਿਰਚਾਂ ਪਾਈਆਂ ਇਕੱਲੀਆਂ। ਜੋ ਵੀ ਮਸਾਲੇ ਆਪਣੇ ਟੇਸਟ ਦੇ ਅਕੋਰਡਿੰਗ ਨਮਕ ਵੱਧ ਘੱਟ ਪਾ ਸਕਦੇ ਹੋ। ਅਗਰ ਬੱਚੇ ਸਬਜ਼ੀ ਖਾਣਾ ਘੱਟ ਪਸੰਦ ਕਰਦੇ ਆ, ਪਰੌਂਠਿਆਂ ਨੂੰ ਜ਼ਿਆਦਾ ਪਸੰਦ ਕਰਦੇ ਆ ਜੀ। ਇਸ ਕਰਕੇ ਆਪਾਂ ਕਦੇ ਪਾਲਕ ਦੇ ਪਰੌਂਠੇ ਬਣਾ ਲਏ, ਕਦੇ ਇਸ ਤਰ੍ਹਾਂ ਬੱਚਿਆਂ ਨੂੰ ਸਬਜ਼ੀ ਪਰੌਂਠੇ ਵਿੱਚ ਪਾ ਕੇ ਦੇ ਦਿਆ ਕਰੋ। ਹੁਣ ਪਾ ਰਹੇ ਜੀ ਆਪਾਂ ਹਰਾ ਧਨੀਆ। ਪਰੌਂਠੇ ਵਾਸਤੇ ਆਪਣੀ ਸਟਫਿੰਗ ਤਿਆਰ ਆ ਜੀ। ਇਹਨੂੰ ਆਪਾਂ ਠੰਡਾ ਹੋਣ ਵਾਸਤੇ ਰੱਖ ਦਿਆਂਗੇ। ਹੁਣ ਦੂਜਾ ਆਪਾਂ ਗੁੰਨ ਲਾਂਗੇ ਆਟਾ। ਹੁਣ ਆਪਾਂ ਗੁੰਨਦੇ ਹਾਂ ਜੀ ਆਟਾ ਪਰੌਂਠਿਆਂ ਦਾ। ਇਹ 'ਚ ਥੋੜ੍ਹਾ ਜਿਹਾ ਨਮਕ ਆਪਾਂ ਆਟੇ ਦੇ ਵਿੱਚ ਪਾਵਾਂਗੇ ਜੀ। ਤੇ ਪਹਿਲਾਂ ਆਪਾਂ ਨਮਕ ਜਿੰਨਾ ਆਪਾਂ ਨੂੰ ਜ਼ਰੂਰਤ ਸੀ ਉਦੋਂ ਆਪਾਂ ਘੱਟ ਨਮਕ ਪਾਇਆ ਸੀ, ਕਿਉਂਕਿ ਆਪਾਂ ਵਿੱਚ ਆਟੇ ਦੇ ਪਾਉਣਾ ਸੀ ਨਮਕ। ਇਹਦੇ ਕਰਕੇ ਆਪਾਂ ਹੁਣ ਘਿਓ ਆਪਾਂ ਨੇ ਗਰਮ ਕਰ ਲਿਆ। ਥੋੜ੍ਹਾ ਜਿਹਾ ਪਾਵਾਂਗੇ ਜੀ ਆਪਾਂ ਘਿਓ ਦੇਸੀ, ਦੋ ਚਮਚੇ ਬਸ। ਪੰਜ ਸੱਤ ਪਰੌਂਠਿਆਂ ਦਾ, ਪੰਜ ਪੰਜ ਛੇ ਪਰੌਂਠਿਆਂ ਦਾ ਜਦੋਂ ਤਿੰਨ ਚਮਚੇ ਆਪਾਂ ਘਿਓ ਦੇ ਪਾਵਾਂਗੇ ਜੀ। ਅੱਧਾ ਚਮਚਾ ਪਾਇਆ ਨਮਕ ਦਾ। ਹੁਣ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ ਪਹਿਲਾਂ ਆਟੇ ਵਿੱਚ ਘਿਓ। ਪਾਣੀ ਆਪਾਂ ਗਰਮ ਲੈਣਾ ਜੀ, ਕਿਉਂਕਿ ਠੰਡ ਵਿੱਚ ਜੇ ਆਪਾਂ ਠੰਡੇ ਪਾਣੀ ਨਾਲ ਆਟਾ ਗੁੰਨਦੇ ਹਾਂ ਤਾਂ ਆਟਾ ਹੋਰ ਹੀ ਹੋ ਜਾਂਦਾ ਚੀੜਾ ਜਿਹਾ।
ਆਟਾ ਆਪਣੇ ਪੰਜ ਮਿੰਟ ਰੈਸਟ ਵਾਸਤੇ ਰੱਖਾਂਗੇ ਇਹਨੂੰ। ਇਹ ਆਪਾਂ ਅੱਗ ਚਲਾ ਲੈਂਦੇ ਹਾਂ। ਥੋੜ੍ਹਾ ਜਿਹਾ ਘਿਓ ਆਪਾਂ ਰੋਟੀ ਵੇਲ ਕੇ ਲਾਵਾਂਗੇ ਜੀ ਇਸ ਤਰ੍ਹਾਂ।
ਲਾ ਪਹਿਲਾਂ ਆਪਾਂ ਇਸ ਤਰ੍ਹਾਂ ਬਿਲਕੁਲ ਪਤਲੀ ਰੋਟੀ ਬਣਾ ਲੈਣੀ ਹੈ ਜੀ। ਥੋੜ੍ਹੀ ਥੋੜ੍ਹੀ ਸਟਫਿੰਗ ਸਾਰੇ ਲਾ ਦੇਣਾ ਆਪਾਂ ਇਹਦੇ ਇਸ ਤਰ੍ਹਾਂ। ਇਸ ਤਰ੍ਹਾਂ ਨੂੰ ਹਲਕੇ ਹਲਕੇ ਹੱਥਾਂ ਨਾਲ ਵੇਲਣਾ, ਥੋੜ੍ਹਾ ਥੋੜ੍ਹਾ ਹਲਕਾ ਹਲਕਾ ਵੇਲਣਾ ਜੀ, ਨਹੀਂ ਆਪਣੀ ਸਟਫਿੰਗ ਬਾਹਰ ਆ ਜਾਊ। ਅੱਗ ਨਹੀਂ, ਅੱਗ ਘੱਟ ਮਾਰੀ ਦੇਖ ਥੋੜ੍ਹਾ ਤੇ ਪਰੌਂਠਾ ਸਮਾਰ ਕੇ ਰੜਨਾ ਚੰਗੀ ਤਰ੍ਹਾਂ।
ਦੇਖੋ ਜੀ, ਆਪਣਾ ਕਿੰਨਾ ਵਧੀਆ ਪਰੌਂਠਾ ਬਣ ਕੇ ਤਿਆਰ ਆ। ਤੁਸੀਂ ਵੀ ਇਸ ਤਰ੍ਹਾਂ ਪਰੌਂਠੇ ਬਣਾਇਓ। ਘਿਓ ਠੰਡਾ ਹੋ ਗਿਆ। ਦੂਸਰਾ ਪਰੌਂਠਾ ਆਪਾਂ ਇਸ ਤਰ੍ਹਾਂ ਬਣਾਵਾਂਗੇ ਜੀ। ਬਣਾਇਆ ਗਾ ਆਪਣਾ ਗੋਲ ਪਰਾਠਾ। ਇਸ ਤਰ੍ਹਾਂ ਬਣਾਵਾਂਗੇ ਪਰਾਠਾ। ਥੋੜ੍ਹਾ ਜਿਹਾ ਘਿਓ ਲਾ ਲਈਏ ਵਿੱਚ ਪਹਿਲਾਂ ਇਹਦੇ, ਇਸ ਤਰ੍ਹਾਂ ਵਿੱਚ ਭਰਾਂਗੇ ਸਟਫਿੰਗ।
ਲਓ ਜੀ, ਆਪਣੇ ਸਾਰੇ ਪਰੌਂਠੇ ਬਣ ਕੇ ਤਿਆਰ ਨੇ। ਤੁਸੀਂ ਵੀ ਇਸ ਤਰ੍ਹਾਂ ਬਣਾਇਓ ਪਰੌਂਠੇ ਜੀ। ਧੰਨਵਾਦ। ਅੱਜ ਦੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ ਜੀ। ਮਿਲਦੇ ਹਾਂ ਕਿਸੇ ਹੋਰ ਰੈਸਪੀ ਨਾਲ, ਤਦ ਤੱਕ ਲਈ ਰੱਬ ਰਾਖਾ।